ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੇਰ ਬਾਬਾ ਨਾਨਕ ਚੜਪੀਟ ਤਨ ਲਈ ਭੇਜੀ ਗਈ ਰਾਹਤ ਸਮਗਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਸੁਚਾਤ ਸਿੰਘ ਲੰਗਾ ਨੇ ਵੱਖ-ਵੱਖ ਇਲਾਕਿਆਂ 'ਚ ਟੀਮਾਂ ਕੀਤੀਆਂ ਰਵਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇਰ ਬਾਬਾ ਨਾਨਕ ਪੁੱਜੀ ਜਿੱਥੇ ਉਹਨਾਂ ਵੱਲੋਂ ਡੇਰ ਬਾਬਾ ਨਾਨਕ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਹੜਪੀਟ ਲੋਕਾਂ ਲਈ ਰਾਹਤ ਸਮਗਰੀ ਰਵਾਨਾ ਕੀਤੀ ਇਸ ਮੌਕੇ ਗੱਲਬਾਤ ਕਰਦੇ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਰਬੰਧਕ ਕਮੇਟੀ ਵੱਲੋਂ ਹੜਪ੍ਰਿਤ ਲੋਕਾਂ ਦੀ ਸਹਾਇਤਾ ਕਰਦਿਆਂ ਰਾਹਤ ਸਮਗਰੀ ਵਰਵਾਨਾ ਕੀਤੀ ਗਈ ਹੈ ਜਿਸ ਵਿੱਚ 30 ਕੁਇੰਟਲ ਤਾਲ 150 ਕੁਇੰਟਲ ਆਟਾ ਅਤੇ 5000 ਪੇਟੀਆਂ ਪਾਣੀ ਦੀਆਂ ਭੇਜੀਆਂ ਗਈਆਂ ਹਨ ਉਨ੍ਹਾਂ ਕਹਿ ਕੇ ਸ਼੍ਰੋਮਣੀ ਗੁਰਦੁਆਰਾ ਪਰਬੰਧਕ ਕਮੇਟੀ ਦੇ ਮਲਾਜ਼ਮ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਵੱਲੋਂ ਇਹ ਰਾਹਤ ਸਮਗਰੀ ਵੱਖ-ਵੱਖ ਪਿੰਡਾਂ ਦੇ ਹੜਪ੍ਰਿਤ ਲੋਕਾਂ ਤੱਕ ਪਹੁੰਚਾਈ ਜਾਵੇਗੀ ਉਨ੍ਹਾਂ ਕਹਿ ਕੇ ਸ਼੍ਰੋਮਣੀ ਗੁਰਦੁਆਰਾ ਪਰਬੰਧਕ ਕਮੇਟੀ ਸੰਕਟਾਂ ਦੀ ਸੇਵਾ ਲਈ ਹਰ ਵੇਲੇ ਹਾਜ਼ਰ ਹੈ ਇਸ ਮੌਕੇ ਉਨ੍ਹਾਂ ਦੇ ਨਾਲ ਸੁਚਾ ਸਿੰਘ ਲੰਗਾ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਵਿੱਚ ਸ਼ਰੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਾਹਤ ਟੀਮ ਅਤੇ ਅਕਾਲੀ ਆਗੂ ਹਾਜ਼ਰ ਸਨ ਪਿਛਲੇ ਦਿਨੀਂ ਬਾਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਝਾ ਦੇ ਵਿੱਚ ਜਿਹੜਾ ਆ ਉਹ ਬਾਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ ਇਧਰ ਆ ਜਿੱਥੇ ਹੁਣ ਆਪਾਂ ਖਾਣੇ ਡੇਰਾ ਬਾਬਾ ਨਾਨਕ ਸਾਹਿਬ ਸਤਿਗੁਰਾਂ ਦਾ ਪਵਿੱਤਰ ਸਥਾਨ ਆ ਇਹਦੇ ਨਾਲ ਤੁਸੀਂ ਵਾਂਦੇ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ ਤੇ ਮੈਂ ਬੈਠਾ ਲਗਾ ਸਾਹਿਬ ਦੇ ਨਾਲ ਹੁਣ ਉਥੋਂ ਤੋੜੋ ਤੁਰਿਆ ਉਹਨਾਂ ਤਾਂ ਐਵੇਂ ਲੱਗਦਾ ਪਏ ਹਜ਼ਾਰਾਂ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਂ ਹੋ ਗਈ ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ ਉਹ ਕਾਰਜ ਛੱਡ ਕੇ ਆਪਣੇ ਘਰਾਂ 'ਚ ਬੈਠੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਬਾਹਰ ਹੋਵੇ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ ਪਰ ਜਿੱਚੇ ਤੌਰ ਤੇ ਅੱਜ ਮੈਂ ਕਿਉਂਕਿ ਉਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਸਾਂ ਵਾਲੇ ਪਾਸੇ ਤੋਂ ਚੱਲਿਆ ਉਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੰਡਲਾ ਫਰਜ਼ ਵੀ ਸ਼ਾਮਲਦਾ ਹਾਂ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖਾਂ ਸਾਂਝਾ ਕੀਤਾ ਜਾਵੇ ਆ ਜਿਹੜਾ ਹਾਲ ਹੈ ਡੇਰਾ ਪੱਪਾ ਨਾਨਕ ਜੀ ਦਾ ਸਾਡਾ ਦੀਵਾਨ ਹਾਲਿਆ ਇਹਦੇ ਨਾਲ ਤੁਸੀਂ ਵੀ ਆਪਣੀਆਂ ਫੋਟੋ ਮਾਰ ਕੇ ਜਾਓ ਨਾਲ ਆਪਣਾ ਕੈਮਰਾ ਵੀ ਜਿਨ੍ਹਾਂ ਨੇ ਸਾਡੀ ਬਾੜਾਂ ਦੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂਨ ਸਰਦ ਤੇ ਪੰਜਾਬ ਦੀ ਸਰਕਾਰ ਤਾਂ ਮੇਰਾ ਕੱਲ ਬਿਲਕੁਲ ਸੁੱਤੀ ਪਈ ਆ। ਔਰ ਲੋਕਾਂ ਨੂੰ ਵੀ ਪੰਜਾਬ ਦੇ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਈ ਅਕਾਲੀ ਸਰਕਾਰ ਹੁੰਦੀ ਹੁਣ ਉਹ ਧਰਨੇ ਲੱਗੇ ਹੋਣੇ ਸੀ। ਤੇ ਕੋਈ ਕੂਣ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜਾ ਤੁਸੀਂ ਦੇਖਦੇ ਆ ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ ਮੈਂ ਹੁਣ ਉੱਥੋਂ ਕਾਰਿਡੋਰ ਤੋਂ ਵਾਪਸ ਮੁੜਿਆ। ਮੈਨੂੰ ਕਿ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਬੜੀ ਲੋੜ ਆ। ਅਸੀਂ ਬੈਠ ਕੇ ਸਾਰੀ ਸਮੀਖਿਆ ਕਰ ਰਹੇ ਹਾਂ ਲਗਾ ਸਾਹਿਬ ਕਿਉਂਕਿ ਇਸ ਗਰਦਾਸਪੁਰ ਦੇ ਆਪਣੇ ਪ੍ਰਧਾਨ ਵੀ ਆਕਾਲੀ ਦਲ ਦੇ ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਕੰਮ ਨਹੀਂ ਕਰਦਰਾ ਪ੍ਰਬੰਧ ਕਮੇਟੀ ਦੇ ਉਹ ਥੋੜੇ ਆ ਪਰ ਫਿਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪੁਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਾਗਿਆ ਫਸਲ ਤਾਂ ਤਵਾ ਹੋ ਗਏ ਤੇ ਕੋਈ ਯਤਨ ਕਰਾਂਗੇ ਇੱਕ ਟੀਮ ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੁੱਲ ਜਿਹੜਾ ਆਪਣਾ ਪਾਵਾਂਗੇ ਤੇ ਦੇਖੋ ਇੱਕ ਮੈਂ ਲਗਾ ਸਮਝ ਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸਤੀਆਂ ਆ ਰਾਹਤ ਅਸੀਂ ਦੇਣ ਜਾਣਾ ਕੋ ਕਿ ਇਸ ਤੀਆਂ ਦੇਣ ਨੂੰ ਤਿਆਰ ਨੇ ਕਿ ਭਈ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਦੇ ਪਹੁੰਚ ਕੇ ਤਾਂ ਸ਼ਾਇਦ ਨੰਬਰ ਵੱਧ ਘਟ ਜਾਣੇ ਚੱਲੇ ਆਪ ਤੋਂ ਭਈ ਉਹ ਨੰਬਰ ਵੱਧ ਘਟ ਨਹੀਂ ਦੇਖੇਦੇ ਉਹਦੇ ਦਾ ਬੰਦਾ ਜਾਨ ਤੇ ਖੇਡ ਜਾਂਦਾ ਆ ਸਾਡੇ ਮਲਾਜਮ ਅੱਜ ਵੀ ਤੁਸੀਂ ਦੇਖੋਗੇ ਇਹ ਬਜਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਹਿਬਾਨਾਂ ਦੇ ਵਿੱਚੋਂ ਉਥੋਂ ਸਤਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਇਹ ਅਸੀਂ ਯਤਨ ਵੀ ਕਰਾਂਗੇ ਭਈ ਹੁਣ ਨ ਫਿਊਚਰ ਜਿੱਦਾਂ ਆ ਡੇਰਾ ਬਾਬਾ ਨਾਨਕ ਆ ਰਮਦਾਸ ਆ ਉਹ ਉਧਰ ਪਟਿਆਲੇ ਦੂਖ ਨਵਾਰ ਨੇ ਆ ਇਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ ਇੱਥੇ ਇੱਕ ਇੱਕ ਦੋ ਦੋ ਕੇਸ ਦੀਆਂ ਲੈ ਕੇ ਪੱਖੀਆਂ ਰੱਖ ਦਈਏ ਬਿਲਕੁਲ ਜੀ ਗੁਰੂ ਸਾਹਿਬ ਕਿਰਪਾ ਕਰਨ ਉਦਾਂ ਤੋਂ ਹਮਾਇਤਾਂ ਦਾ ਆਵੇ ਨਾ ਪਰ ਜੇ ਕਿਤੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ ਕੋਈ ਸਰਕਾਰ ਨੂੰ ਬਾਜਾਂ ਮਾਰਾਂਗੇ ਕਾਦ ਆਉਂਦੀ ਆ ਕਦ ਜਾਂਦੇ ਆ ਉਦਾਂ ਦੇ ਪਿੱਛੇ ਮੋਟਰ ਲੱਗ ਜਾਂਦੀ ਆ ਉਹ ਮੋਟਰ ਲਾ ਕੇ ਤੇ ਉਹਨੂੰ ਪਵਾ ਲਾ ਕੇ ਰੱਖ ਲੋ ਤੇ ਉਹ ਕਰਾਂਗੇ ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਰੁਪਈਆਂ ਇਹ ਬਹੁਤ ਥੋੜੀਆਂ ਆ ਪਰ ਫੇਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿੱਥੋਂ ਦੇਣਾ ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ ਭਾਈ ਸਤਵੰਤ ਸਿੰਘ ਜੀ ਦਾ ਭਤੀਜਾ ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ ਤੇ ਲਗਾਹ ਸਾਹਿਬ ਇਹ ਹਾਲ ਕੀ ਸਾਡੇ ਬਰਵਾਸਪੁਰ ਦੇ ਪ੍ਰਧਾਨ ਆ ਜਿੱਥੇ ਕਿਤੇ ਵੀ ਕਿਸੇ ਨੂੰ ਲੋੜ ਆ ਇੱਥੇ ਗੇੜਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜਰੂਰ ਜਾ ਕੇ ਬਣੇ ਸੋ ਸਾਰੀ ਰਾਸਤ ਸਮਰੀ ਜਿਹੜੀ ਆ ਇਹ ਮੈਂ ਹੁਣ ਆਪ ਵੀ ਆਪ ਦੋ ਤਿੰਨ ਦਿਨ ਲਗਾਤਾਰ ਹੀ ਹੋਣਾ ਦੇਖਦੇ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੁਸਤ ਹੋ ਸਕੇ ਤੇ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਤੁਸੀਂ ਮੀਡੀਆ ਇੱਕ ਪਾਸੇ ਨਾ ਚਲਾਇਆ ਕਰੋ ਸਰਕਾਰ ਦੀਆਂ ਕਾਮੀਆਂ ਵੀ ਦੱਸਿਆ ਕਰੋ ਇਹ ਦੇਖੋ ਹੁਣ ਆਉਂਦੇ ਆਏ ਤਾਂ ਲੱਗੇ ਸਮੁੰਦਰ ਵਾਂਗ ਲੱਗਾ ਪਿਆ ਤੇ ਸਰਕਾਰ ਚੁੱਕ ਕਰਕੇ ਵੇਚੀ ਆ ਤੁਸੀਂ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲ ਜਾਈਏ ਤੇ ਉਸ ਕਨਸੈਪਟ ਦੇ ਤਾਂ ਸਾਹਿਬ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਮਤਲਬ ਉਸੇ ਤੇ ਰਾਹ ਤਾਂ ਨਹੀਂ ਪਹੁੰਚਦੀ ਉਦੇ ਉਹਦੇ ਵਾਸਤੇ ਕੋਈ ਯਤਨ ਕਰਦੇ ਦੇਖੋ ਤੁਸੀਂ ਸਾਨੂੰ ਕਹਿੰਿਆ ਕਿ ਪੇਟ ਪਿੰਡਾ ਖੋਨੇ ਵਾਲਾ ਬਹੁਤ ਪਾਣੀ ਹੈ ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ ਮਲੇਸ਼ਰ ਸਾਹਿਬ ਹਾਂ ਜੀ ਮਸ਼ਬਨੀਆਂ ਦੇ ਇਹ ਇਹ ਇਹਨਾਂ ਨੂੰ ਤੁਰੰਤ ਆਪਣੇ ਆਪਣੇ ਵਰਤਖ ਸਿੰਘ ਠੀਕ ਹੈ ਭਾਜੀ ਲਗਾ ਸਾਹਿਬ ਨਾਲ ਆ ਤੁਸੀਂ ਤੁਸੀਂ ਲਿਆ ਲਓ ਜਾ ਕੇ ਆਉਣੇ ਕੇਸਤੀ ਲੈ ਕੇ ਨਾਲ ਉਹਦੇ ਆਪਣੇ ਨਾਲ ਇੱਕ ਪੰਪ ਲੱਗ ਜਾਂਦਾ ਬਿਲਕੁਲ ਜੀ ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉਸੇ ਜਰੂਰ ਪਹੁੰਚਿਆ ਜਾਵੇ ਪਹੁੰਚਾਂਗੇ ਕੋਈ ਗੱਲ ਨਹੀਂ ਜਿਹੜੀ ਕੋਈ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ ਜਰੂਰ ਪਹੁੰਚਾ ਦੇ ਸਾਡੇ ਇੱਕ ਜਿਹੜੇ ਲੋਕ ਇਸ ਹਾੜ ਦੇ ਵਿੱਚ ਤੇ ਦੁਖੀ ਜਿਹਨੇ ਉਹ ਤੇ ਹੈ ਹੀ ਨੇ ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ ਸੈਲਫ ਜਾਂ ਕਿਚਨ ਵੀਡੀਓ ਬਣਾਉਂ ਜਾਂਦੇ ਉਹਨਾਂ ਵਾਸਤੇ ਕੁਝ ਮੈਥਮੈਟਿਕ ਦੇਖੋ ਇਹ ਹੁਣ ਜੋਗਾ ਐਸਾ ਬਦਲ ਗਿਆ ਕੋਈ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਣੇ ਮੂੰਹ 'ਚ ਪਾਣੀ ਨਹੀਂ ਪਾਉਂਦਾ ਕੋਈ ਬੰਦਾ ਇਹ ਨਹੀਂ ਕਰਦਾ ਵੀ ਚਲ ਮੈਂ ਇਹਨੂੰ ਐਮੂਲੈਂਸ ਨਾਲ ਨਹੀਂ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ ਇਹ ਤਾਂ ਸਰਕਾਰ ਹੀ ਵੀਡੀਓ ਵਾਲੀਆਂ ਇਹਨੇ ਇਦਾਂ ਵੀਡੀਓ ਪਾ ਪਾ ਕੇ ਮੱਲ ਦਾ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ 5 ਸਾਲ ਇਹ ਲੈ ਕੇ ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ। ਹੋਰ ਕੁਝ ਨਹੀਂ ਹੋਣਾ। ਮੈਂ ਸਾਰਿਆਂ ਨੂੰ ਨਿਬਰਦਾ ਸਹਿਤ ਬੇਨਤੀ ਕਰਦਾ ਜਿਸਲੇ ਵਿਫਤਾ ਹੋਵੇ। ਹੂੰ ਹੂੰ। ਵਿਫਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀਦੀ ਵਿਫਤਾ ਦੇ ਵਿੱਚ ਲੋਕਾਂ ਨੂੰ ਰਾਤ ਦੇਖੀਦੀ ਆ। ਕਿ ਕਿੰਨੇ ਕ ਆਪਾਂ ਰਾਹ ਦਿੰਨੇ ਆ ਕਿਉਂਕਿ ਹਮਾ ਐਸਾ ਆ ਕੋਈ ਵਿਚਾਰਾ ਦੋ ਦਿਨ ਦਾ ਭੁੱਖਾ ਬੈਠਾ ਤਿੰਨ ਦਿਨ ਦਾ ਕੋਈ ਪਸ਼ੂ ਭੁੱਖਾ ਬੈਠਾ ਬੇਜਵਾਨ ਆ। ਕੋਈ ਜਾਨਵਰ ਭੁੱਖਾ ਬੈਠਾ ਉਹਦਾ ਦੱਸ ਨਹੀਂ ਸਕਦਾ। ਵੀਡੀਓ ਨਾ ਬਣਾਓ। ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਦਾ ਹੈ ਕਿ ਸਾਡੇ ਕੋ ਕੋਈ ਆਵੇ ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ ਹੈ ਸਰ ਇੱਕ ਗੁਰੂ ਘਰ ਦਾ ਸੇਵਾ ਦਾ ਰੱਤਾ ਛੱਡੋ ਗੰਧੀ ਸਿੰਘ ਦਾ ਘਾਟ ਟੁੱਟ ਗਿਆ ਸਾ ਟਿਕਿਆ ਚਲੋ ਇਹ ਅਸੀਂ ਹੁਣ ਬੈਠ ਕੇ ਮੈਂ ਕਿਹਾ ਪਹਿਲਾਂ ਵੀ ਕੋ ਮਲਾਂਕਣ ਕਰਾਂਗੇ ਬਹਿ ਕੇ ਕਿਉਂਕਿ ਇਹ ਲੰਮਾ ਕਾਰਜ ਆ ਸੌਣੀ ਕਮੇਟੀ ਦੇਖਿਓ ਸਰ ਰਾਤ ਕੱਢ ਕੇ ਕਮੇਟੀ ਚੱਲੀ ਰਹਿਣਗੇ ਜਿੰਨਾ ਗੁਰੂ ਸਾਹਿਬ ਨੇ ਸੰਧਰਥਾ ਬਕਸ ਜਾਲ ਜਾਰੀ ਰਹਿਣਗੇ ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ ਕੋਈ ਦਿੱਕਤ ਨਹੀਂ ਆਜ ਨਹੀਂ ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਉਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਖੜਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਣਾ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਤਾ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਿੰਦਰ ਸਿੰਘ ਧਾਮੀ ਸਾਹਿਬ ਉਹ ਚੇਚੇ ਤੌਰ ਤੇ ਅੱਜ 라ਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹੁਣ ਤੱਕ ਰੈਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਬਾ ਪਹਾੜ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰਾ ਬਾਬੇ ਨਾਨਕ ਆ ਰਿਹਾ ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰਡਿਆਣਾ ਰਜਾਣੇ ਤੋਂ ਬਾਅਦ ਦੋਸਤਪੁਰ ਸ਼ੂਰ ਫਿਰ ਉਹ ਆਪਣੇ ਦਰਾਂਗਲੇ ਭਰਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰਵਾਰਾ ਹੈ ਡਿਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਵਰਤ ਦਵਾਂਗੇ ਅਸੀਂ ਕੋਈ ਪੰਜਾਇਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਹੈ ਮੈਂ ਇਹ ਸਮਝਦਾ ਹਾਂ ਰਾਜ ਵੀ ਗੱਲਾਂ ਕਰਦੇ ਆਏ ਸੀ ਜੇਕਰ ਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਪਰ ਅੱਜ ਲੋਕ ਵੀ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਜਿੱਥੇ ਪਾਣੀ ਆ ਲੋਕ ਗਾਂਹ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮਨਾਮ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕਵੈਸਟ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਵੀ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ ਪੰਜ-ਪੰਜ ਛੇ-ਛੀ ਪੰਡਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝ ਨਾ ਇਹ ਸਾਨੂੰ ਤੇ ਦੇਣ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋ ਇੱਥੇ ਲੰਮੇ ਪਏ ਜਾਂਦੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਏ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ بے ਆਸਰੇ ਹੋ ਗਏ ਨੇ ਤੇ ਗੁਰਦਵਾਰ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਲ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹ ਨਪਚਾਉਣਾ ਵਾ ਸਰ ਆਪਣੀ ਕੋਸ਼ਿਸ਼ ਬਟਾਲੀਏ ਨੇ ਤੇ ਗੁਰਦਵਾਰਾਂ ਨੇ ਫਿਰ ਨਾਲ ਲਿਆ ਬਟਾਲ ਬਟਾਲਨ ਕਰਨਾਮ 113 ਮਾਈਨ ਸੀਮਾ ਸੁਰੱਖਿਆ ਬਲ ਜੋ ਹੈ ਸੀਮਾਂਤ ਖੇਤਰੀਏ ਗੁਰਦਾਸਪੁਰ ਕੇ ਇਲਾਕੇ ਵਿੱਚ ਹੈ जो हमारे बाढ़ग्रस्त जवान थे उनको ड्यूटी पर तैनात उनको छोड़ करके जो गुरुद्वारा प्रबंधक कमेटी में जो यहाँ पर ठहराव के लिए आए हैं उनके लिए गुरुद्वारा प्रबंधक कमेटी की तरफ से रहने का खाने का बाथरूम का सब सुविधाएं मुहैया कराई गई हैं और यहाँ की जनता ने तय दिल से जनता का और जो हमारे सीमा पर तैनात कर्मियों का सभी का तय दिल से सहयोग किया है और जो इनसे जितना भी जनता से हो सके उतना सुख सुविधाएँ मुहैया करा रहे हैं सर आपकी बैक में कितना कितना पानी मौजूद फुट बाढ़ के दौरान मैक्सिमम पाँच फुट से लेके चौदह फुट तक जो है कहीं कहीं जगह पर पानी चढ़ चुका है और खाने पीने की और पानी की दिक्कत तो आपको आ रही है था चल आज के दिन जो है जहाँ पर जो ट्यूबवेल हैं बम्बियाँ हैं जो पानी में सब जो ध्वस्त हो गई ग्रस्त हो गई हैं ਉਹਨਾਂ ਵਿੱਚ ਪਾਣੀ ਦੀ ਤਾਂ ਅਸੁਵਿਧਾ ਹੈ ਇਸ ਲਈ ਯਹਾਂ ਕੇ ਪ੍ਰਬੰਧਨ ਕਮੇਟੀ ਜੋ ਹੈ ਪਾਣੀ ਮੁਹయ్యా ਕਰਾ ਰਹੀ ਹੈ ਔਰ ਸਭੀ ਕੋ ਪਾਣੀ ਪੀਣੇ ਦਾ ਪੈਜਲ ਔਰ ਖਾਣਾ ਮਿਲ ਰਹਾ ਹੈ ਓਕੇ